ਸਤਿ ਸ਼੍ਰੀ ਅਕਾਲ, ਮੈਂ ਹਾਂ ਖੁਸ਼ੀ ਤੇ ਤੁਸੀਂ ਵੇਖ ਰਹੇ ਹੋ S M Z News। ਤੁਹਾਡੇ ਸਾਹਮਣੇ ਲੈ ਕੇ ਆ ਰਹੇ ਹਾਂ ਲੇਟੈਸਟ ਅਪਡੇਟ। ਜੀ ਹਾਂ, Twitter ਤੇ ਤੁਸੀਂ ਤੁਹਾਨੂੰ ਪਤਾ ਹੈ ਕਿ ਕਿਸਾਨੀ ਪ੍ਰਦਰਸ਼ਨ ਨੂੰ ਲੈ ਕੇ ਕਿੰਨੇ ਹੀ ਟਵੀਟਸ ਤੇ ਕਿੰਨੀ ਹੀ ਬਹਿਸ ਚੱਲ ਰਹੀ ਹੈ। ਉਸ ਦੇ ਵਿੱਚ Twitter ਤੇ ਇੱਕ ਨਵਾਂ ਮੋੜ ਆਇਆ, ਜਿੱਥੇ ਕਿ ਬਾਹਰ ਦੇ ਵਿਦੇਸ਼ੀ ਲੋਕ ਵੀ ਕਿਸਾਨੀ ਕਿਸਾਨੀ ਮੁੱਦੇ ਨੂੰ ਤੇ ਕਿਸਾਨੀ ਪ੍ਰਦਰਸ਼ਨ ਪ੍ਰਦਰਸ਼ਨ ਨੂੰ ਸਮਰਥਨ ਦੇ ਰਹੇ ਨੇ। ਉਸ ਦੇ ਚੱਲਦਿਆਂ ਮੀਨਾ ਹੈਰਿਸ, ਜੋ ਕਿ ਇੱਕ ਅਮਰੀਕਨ ਲਾਇਰ ਹੈ, ਉਸਨੇ ਉਹਨੇ ਇੱਕ ਲੇਟੈਸਟ ਟਵੀਟ ਪਾਇਆ ਜਿਹਦੇ ਵਿੱਚ ਉਸਨੇ ਇੱਕ ਤਸਵੀਰ ਫੜੀ ਹੋਈ ਹੈ, ਜਿਹਦੇ ਵਿੱਚ ਜਿਹੜੇ ਮਤਲਬ ਉੱਥੇ ਲੋਕ ਖੜੇ ਹੋਏ ਨੇ, ਉਹ ਉਹਨਾਂ ਦੀ ਤਸਵੀਰ ਨੂੰ ਜਲਾ ਰਹੇ, ਤੇ ਉਸ ਦਾ ਜਵਾਬ ਦਿੰਦੇ ਉਹਨਾਂ ਨੇ ਕਿਹਾ ਕਿ "It's weird to see a photo of yourself." ਮੈਂ ਤੁਹਾਨੂੰ ਪੰਜਾਬੀ ਚ ਟਰਾਂਸਲੇਟ ਕਰਕੇ ਦੱਸ ਦਾਂਗੀ। ਤੁਸੀਂ ਇੱਥੇ ਦੇਖ ਸਕਦੇ ਹੋ, ਇੱਕ ਟਵੀਟ ਹੈ ਇੰਗਲਿਸ਼ 'ਚ ਵੀ ਤੇ ਨੀਚੇ ਤੁਹਾਨੂੰ ਟਰਾਂਸਲੇਟ ਕਰਕੇ ਵੀ ਦਿਖਾਈ ਜਾਵੇਗੀ। ਇਹਦਾ ਮਤਲਬ ਹੈ ਕਿ ਉਹ ਕਹਿ ਰਹੇ ਨੇ ਕਿ ਤੁਸੀਂ ਇਹ ਸੋਚੋ ਕਿ ਮੇਰੀ ਤਸਵੀਰ ਨੂੰ ਜਲਾਇਆ ਜਾ ਰਿਹਾ ਹੈ ਤੇ ਇਹ ਬਹੁਤ ਅਜੀਬ ਗੱਲ ਹੈ। ਤੁਸੀਂ ਸੋਚੋ ਜੇ ਮੈਂ ਭਾਰਤ ਵਿੱਚ ਰਹਿੰਦੀ ਹੁੰਦੀ ਤਾਂ ਉਹ ਮੇਰੇ ਨਾਲ ਕੀ ਕਰ ਕਰਦੇ। ਤੇ ਉਹਨਾਂ ਨੇ ਤੇਈ ਸਾਲ ਦੀ ਜਿਹੜੀ ਲੇਬਰ ਰਾਈਟਸ ਐਕਟਿਵਿਸਟ ਹੈ ਨਵਦੀਪ ਕੌਰ ਦੀ ਵੀ ਗੱਲ ਕੀਤੀ ਹੈ, ਜਿਹਦੇ ਵਿੱਚ ਉਹਨਾਂ ਨੇ ਕਿਹਾ ਕਿ ਉਹਨਾਂ ਨੂੰ ਹਿਰਾਸਤ ਵਿੱਚ ਲਿਆ ਗਿਆ ਤੇ ਉਹਦੇ ਨਾਲ ਟੌਰਚਰ ਹੋ ਰਿਹਾ, ਸੈਕਸ਼ੂਅਲ ਅਬਿਊਜ਼ ਹੋ ਰਿਹਾ ਤੇ ਵੀਹ ਦਿਨਾਂ ਤੋਂ ਬਿਨਾਂ ਜ਼ਮਾਨਤ ਤੋਂ ਹਿਰਾਸਤ ਵਿੱਚ ਰੱਖਿਆ ਗਿਆ। ਜੀ ਹਾਂ, ਉਹਨਾਂ ਨੇ ਇਸ ਮੁੱਦੇ ਨੂੰ ਚੱਕ ਕੇ ਇਸ ਦੇ ਇਸ ਦੀ ਨਿੰਦਾ ਕੀਤੀ ਹੈ ਤੇ ਕਿਹਾ ਕਿ ਭਾਰਤ ਵਿੱਚ ਇਹ ਹੋ ਕੀ ਰਿਹਾ ਹੈ। ਤੇ ਕਿਸਾਨਾਂ ਨੂੰ ਲੈ ਕੇ ਉਹਨਾਂ ਨੇ ਕਿਹਾ ਕਿ ਤੁਸੀਂ ਮੈਨੂੰ ਚੁੱਪ ਨਹੀਂ ਕਰਵਾ ਸਕਦੇ, ਮੈਂ ਇਨਸਾਨੀਅਤ ਲਈ ਬੋਲਾਂਗੀ ਤੇ ਇਹ ਕੋਈ ਅੰਦਰ ਅੰਦਰੂਨੀ ਮਾਮਲਾ ਜਾਂ ਫਿਰ ਐਕਸਟਰਨਲ ਅਫੇਅਰਸ ਦੀ ਗੱਲ ਨਹੀਂ ਹੈ, ਤੁਸੀਂ ਭਾਰਤ ਵਿੱਚ ਬੈਠੇ ਮੈਨੂੰ ਚੁੱਪ ਨਹੀਂ ਕਰਾ ਸਕਦੇ। ਸੋ ਇਹ ਲੇਟੈਸਟ ਅਪਡੇਟ ਟਵੀਟ Twitter ਦੀ। ਤੇ ਨਾਲ ਹੀ ਤੁਹਾਨੂੰ ਦੱਸਦਾ ਕਿ ਇੱਕ ਹੋਰ ਸ਼ਖਸੀਅਤ ਦੀ ਮਤਲਬ ਟਵੀਟ ਪਾਈ ਗਈ ਹੈ, ਜੋ ਕਿ ਇੱਕ ਅਮਰੀਕਨ ਐਕਟਰੈਸ ਹੈ ਸੂਜ਼ਨ ਸੈਰੈਂਡਨ, ਉਹਨੇ ਵੀ ਟਵੀਟ ਪਾਈ ਹੈ। ਤੋਂ ਤੁਸੀਂ ਦੇਖ ਰਹੇ ਹੋ ਕਿ ਕਿਸਾਨੀ ਪ੍ਰਦਰਸ਼ਨ ਨੂੰ ਸਾਰੇ ਮਤਲਬ ਪੂਰੇ ਸਿਰਫ ਭਾਰਤ ਤੋਂ ਹੀ ਨਹੀਂ, ਪੂਰੇ ਗਲੋਬਲੀ ਇੱਕ ਸਮਰਥਨ ਦਿੱਤਾ ਜਾ ਰਿਹਾ ਹੈ। ਨਵੀਂ ਨਵੀਂ ਟਵੀਟਸ ਪਾਈਆਂ ਜਾ ਰਹੀਆਂ ਨੇ, ਗੱਲਾਂ ਸਾਹਮਣੇ ਆ ਰਹੀਆਂ ਨੇ ਤੇ ਇਹ ਸਭ ਤੋਂ ਲੇਟੈਸਟ ਅਪਡੇਟ ਹੈ ਟਵੀਟਸ ਨੂੰ ਲੈ ਕੇ। ਤੁਸੀਂ ਬਣੇ ਰਹੋ S M Z News ਨਾਲ, ਤੁਹਾਨੂੰ ਟਵੀਟਸ ਦੇ ਤੇ ਬਾਕੀ ਸਾਰੇ ਕਿਸਾਨਾਂ ਨਾਲ ਜੋ ਵੀ ਘਟਨਾਵਾਂ ਹੋ ਰਹੀਆਂ ਨੇ ਤੇ ਪ੍ਰਦਰਸ਼ਨ ਨੂੰ ਲੈ ਕੇ, ਅੱਜ ਦੇ ਚੱਕੇ ਜਾਮ ਨੂੰ ਲੈ ਕੇ ਜੋ ਵੀ ਤੁਹਾਡੇ ਸਾਡੇ ਕੋਲ ਅਪਡੇਟ ਹੋਣਗੇ, ਅਸੀਂ ਤੁਹਾਨੂੰ S M Z News ਤੇ ਦਿਖਾਉਂਦੇ ਰਵਾਂਗੇ। ਧੰਨਵਾਦ।